ਸਰਪ੍ਰਾਈਜ਼ਿੰਗ ਗੱਲ ਇਹ ਹੈ ਕਿ ਟਰੈਪ ਕੇਸ ਲੱਗਣਾ, ਇਹੋ ਜਿਹੇ ਸੀਨੀਅਰ ਆਫੀਸਰ ਤੇ ਟਰੈਪ ਲੱਗਣਾ ਕੋਈ ਛੋਟੀ ਗੱਲ ਨਹੀਂ ਹੈ। ਇੰਨੀਆਂ ਸਾਰੀਆਂ ਸ਼ਰਾਬ ਦੀਆਂ ਬੋਤਲਾਂ ਫੜੀਆਂ ਗਈਆਂ। ਸੋ ਆਫੀਸਰ ਆਹ ਨਹੀਂ ਕਹਿ ਸਕਦਾ ਜੀ ਮੈਨੂੰ ਕਾਨੂੰਨ ਨਹੀਂ ਪਤਾ ਸੀ। ਜਦੋਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਸਾਰਾ ਕੁਝ ਕਰ ਲਿਆ, ਰਿਕਾਰਡਿੰਗ ਕਰ ਲਈ, ਸਰਵੇਲੈਂਸ ਮਤਲਬ WhatsApp ਦੀ ਕਾਲਸ ਰਿਕਾਰਡ ਕਰ ਲਈਆਂ, ਅਫੀਸ਼ੀਅਲ ਨੰਬਰ ਤੋਂ ਕਾਲਸ ਹੋ ਰਹੀਆਂ। ਸੋ ਉਹਨਾਂ ਚੀਜ਼ਾਂ ਤੇ ਡਿਪਾਰਟਮੈਂਟਲੀ ਭਾਵੇਂ ਸਸਪੈਂਡ ਕਰਤਾ, ਪਰ ਪ੍ਰੋਸੀਡਿੰਗਸ ਹੋਣਗੀਆਂ because allegations ਬਹੁਤ ਸੀਰੀਅਸ ਨੇ। ਸਰਕਾਰ ਕਰਪਸ਼ਨ ਕਰਨਾ ਚਾਹੁੰਦੀ ਹੈ ਖਤਮ ਜਾਂ ਨਹੀਂ ਕਰਨਾ ਚਾਹੁੰਦੀ, ਉਹ ਸਰਕਾਰ ਨੂੰ ਪਤਾ ਹੈ। ਗੱਲ ਇਹ ਹੁੰਦੀ ਹੈ ਕਿ ਸਰਕਾਰ ਦਾ ਹੁਣ ਸਟੈਂਡ ਕੀ ਹੈ। ਜੇ ਹੁਣ ਉਹ ਕਹਿੰਦੇ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹ ਰਹੇ ਹਾਂ, ਇਹਦਾ ਮਤਲਬ ਉਹ ਇਹ ਮੰਨ ਰਹੇ ਹੈ ਕਿ ਸਾਨੂੰ ਨਹੀਂ ਪਤਾ ਸੀ ਔਰ ਆਫੀਸਰ ਗਿਲਟੀ ਹੈ। ਫੇਕ ਪਰਚੇ ਉਹੀ ਗੱਲ ਹੈ, ਪੁਲਿਸ ਨੇ ਕਰਤੇ। ਮਲਟੀਪਲ ਇਨਕੁਆਇਰੀਜ਼ ਦਾ ਇਸ਼ੂ ਵੀ ਇੱਥੇ ਰਿਹਾ ਹੈ, ਕਿਉਂਕਿ ਉਹਨਾਂ ਚੀਜ਼ਾਂ 'ਚੋਂ ਹੀ ਪੰਜਾਬ ਪੁਲਿਸ ਦੇ ਆਫੀਸਰਸ ਕੁਝ ਪੈਸੇ ਬਣਾ ਰਹੇ ਹੈ। ਚੰਗੇ ਅਫਸਰ ਅੱਜ ਵੀ ਹੈਗੇ ਹੈ, ਮਾੜੇ ਵੀ ਹੈਗੇ ਹੈ। ਚੰਗੇ ਕੰਮ ਕਰ ਰਹੇ ਹੈ, ਮਾੜੇ ਆਪਦਾ ਕੰਮ ਕਰ ਰਹੇ।
ਅੱਜ ਪੰਜਾਬ ਦੇ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਸੀ ਕਿ ਅਸੀਂ ਕਰਪਸ਼ਨ ਬੰਦ ਕਰ ਦਿਆਂਗੇ, ਪਰ ਕੀ ਹੁੰਦਾ ਹੈ ਜਿਸ ਟਾਈਮ ਕੋਈ ਵੱਡਾ ਅਧਿਕਾਰੀ ਕਰਪਸ਼ਨ ਦੇ ਵਿੱਚ ਫੜਿਆ ਜਾਵੇ ਅਤੇ ਸੀਬੀਆਈ ਵੱਲੋਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਵੇ। ਸੋ ਅੱਜ ਉਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਸੀਨੀਅਰ ਐਡਵੋਕੇਟ ਪ੍ਰਦੀਪ ਵਿਰਕ ਜੀ ਹੈਗੇ ਨੇ ਔਰ ਤੁਹਾਨੂੰ ਦੱਸ ਦਈਏ ਕਿ ਆਈਪੀਐਸ ਆਫੀਸਰ ਵੀ ਰਹਿ ਚੁੱਕੇ ਨੇ। ਇਸ ਕਰਕੇ ਉਹਨਾਂ ਤੋਂ ਯਾਨੀ ਪ੍ਰਸ਼ਾਸਨ ਦੇ ਬਾਰੇ ਵੀ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਕਿ ਕੀ ਹੁੰਦਾ ਹੈ ਕਿ ਜਦੋਂ ਏਡੇ ਅਧਿਕਾਰੀ ਤੇ ਇਦਾਂ ਦੇ ਇਲਜ਼ਾਮ ਲੱਗਦੇ ਨੇ। ਸੋ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਰ ਤੁਸੀਂ?
ਵਧੀਆ ਜੀ।
ਪ੍ਰਦੀਪ ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਤੁਸੀਂ ਤਾਂ ਦੇਖੋ ਉੱਥੇ ਸੇਵਾ ਵੀ ਨਿਭਾਈ ਹੈ। ਅੱਜ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੇਖੋ ਕਿ ਗੱਲਾਂ ਹੋ ਰਹੀਆਂ ਨੇ ਤੇ ਕਿ ਏਡਾ ਵੱਡਾ ਅਧਿਕਾਰੀ ਔਰ ਇੰਨਾ ਪੈਸਾ ਕੋਲੋਂ ਨਿਕਲਿਆ ਹੋਵੇ ਜਦ ਕਿ ਪੰਜਾਬ ਸਰਕਾਰ ਦੇ ਚਹੀਤੇ ਹੋਣ।
ਦੇਖੋ, ਗੱਲ ਇਹ ਹੈ ਕਿ ਅਜੇ ਤੱਕ ਤਾਂ ਲਿਮਿਟਿਡ ਫੈਕਟ ਸਾਹਮਣੇ ਆਏ ਹੈ। ਸੋ ਪ੍ਰੋਸੀਜਰਲੀ ਸੀਬੀਆਈ ਨੇ ਇੱਕ ਟਰੈਪ ਦੇ ਵਿੱਚ ਚੀਜ਼ਾਂ ਸ਼ੁਰੂ ਕੀਤੀਆਂ ਔਰ ਅਜੇ ਕਹਿ ਰਹੇ ਹੈ ਕਿ ਹੋਰ ਅਧਿਕਾਰੀਆਂ ਦੇ ਵੀ ਨਾਂ ਆ ਰਹੇ ਹੈ ਅੱਗੇ। ਸੋ ਉਹ ਮੀਡੀਆ ਰਿਪੋਰਟਸ ਦੇ ਉੱਤੇ ਹੈਗਾ, ਫੈਮਿਲੀ ਵੱਲੋਂ ਕੋਈ ਐਕਸਪਲੇਨੇਸ਼ਨ ਨਹੀਂ ਆਈ। ਸੋ ਮੈਂ ਲੀਗਲ ਚੀਜ਼ਾਂ ਤੇ ਤਾਂ ਡੈਫੀਨਿਟਲੀ ਗੱਲ ਕਰ ਸਕਦਾ। ਬਾਕੀ ਕੇਸ ਦੇ ਵਿੱਚ ਕਿੰਨੀ ਸੱਚਾਈ ਹੈ ਔਰ ਕਿਸ ਹੱਦ ਤੱਕ ਦਾ ਸਟਰੋਂਗ ਕੇਸ ਹੈ, ਉਹ ਚੀਜ਼ਾਂ ਤਾਂ ਅਜੇ ਥੋੜ੍ਹਾ ਜਿਹਾ ਟਾਈਮ ਨਾਲ ਪਤਾ ਲੱਗੂਗਾ। ਇਨ ਦਾ ਸੈਂਸ ਇਹ ਨਹੀਂ ਕਿ ਕੇਸ ਝੂਠਾ ਹੈ, ਗੱਲ ਇਹ ਹੈ ਕਿ ਕੇਸ ਕਿੰਨਾ ਲੀਗਲੀ ਸਾਊਂਡ ਹੈ, ਜੋ ਰਿਕਵਰੀਜ਼ ਹੋਈਆਂ ਉਹਨਾਂ ਚੋਂ ਕਿਹਦੀਆਂ ਉਹ ਐਕਸਪਲੇਨੇਸ਼ਨ ਦੇ ਪਾ ਰਹੇ ਹੈ, ਉਹ ਚੀਜ਼ਾਂ ਅਜੇ ਟਾਈਮ ਨਾਲ ਸਾਹਮਣੇ ਆਉਣੀਆਂ, because family ਵੱਲੋਂ ਉਹਨਾਂ ਦੀ ਕੋਈ ਐਕਸਪਲੇਨੇਸ਼ਨ ਨਹੀਂ ਆ ਰਹੀ। ਸਰਪ੍ਰਾਈਜ਼ਿੰਗ ਗੱਲ ਇਹ ਹੈ ਕਿ ਟਰੈਪ ਕੇਸ ਲੱਗਣਾ, ਇਹੋ ਜਿਹੇ ਸੀਨੀਅਰ ਆਫੀਸਰ ਤੇ ਟਰੈਪ ਲੱਗਣਾ ਕੋਈ ਛੋਟੀ ਗੱਲ ਨਹੀਂ ਹੈ। ਔਰ ਸੀਬੀਆਈ ਵਰਗੀ ਏਜੰਸੀ ਨੇ ਲਾਇਆ ਹੈ, ਫੋਨ ਸਰਵੇਲੈਂਸ ਤੇ ਰੱਖਣ ਤੋਂ ਬਾਅਦ ਲਾਇਆ ਹੈ। ਸੋ ਇਸ ਕਰਕੇ ਇਹ ਚੀਜ਼ਾਂ ਦੇ ਉੱਤੇ ਜਿਹੜਾ ਇੱਕ ਕ੍ਰੈਡੀਬਿਲਿਟੀ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਉਹ ਡੈਫੀਨਿਟਲੀ ਹੁੰਦੀ ਹੈ, ਚੀਜ਼ਾਂ ਦੀ ਸੱਚਾਈ ਹੁੰਦੀ ਹੈ ਔਰ ਅਕਿਊਜ਼ਡ ਜੋ ਵੀ ਹੋਵੇ, ਭਾਵੇਂ ਸੀਨੀਅਰ ਆਫੀਸਰ ਹੋਵੇ, ਉਹਨੂੰ ਥੋੜ੍ਹੀ ਜ਼ਿਆਦਾ ਦਿੱਕਤ ਆਉਂਦੀ ਹੈ ਚੀਜ਼ਾਂ ਸਾਬਿਤ ਕਰਨ ਲਈ। ਉਹਦਾ ਸਿੰਪਲ ਜਿਹੀ ਗੱਲ ਹੈ, ਫੋਰ ਐਗਜ਼ਾਮਪਲ ਇੰਨੀਆਂ ਸਾਰੀਆਂ ਸ਼ਰਾਬ ਦੀਆਂ ਬੋਤਲਾਂ ਫੜੀਆਂ ਗਈਆਂ। ਸੋ ਆਫੀਸਰ ਆਹ ਨਹੀਂ ਕਹਿ ਸਕਦਾ ਜੀ ਮੈਨੂੰ ਕਾਨੂੰਨ ਨਹੀਂ ਪਤਾ ਸੀ, ਇਗਨੋਰੈਂਸ ਆਫ ਲਾਅ ਤਾਂ ਪਲੀਡ ਨਹੀਂ ਕਰ ਸਕਦੇ। ਸੋ ਕੀ ਚਾਰਾ ਰਹਿ ਗਿਆ, ਉਹਦੀ ਐਕਸਪਲੇਨੇਸ਼ਨ ਕਿਵੇਂ ਦੇਣਗੇ? ਉਹ ਇੱਕ ਐਡੀਸ਼ਨਲ ਸਿਰਦਰਦ ਬਣ ਗਿਆ। ਉਹੋ ਜਿਹੀ ਚੀਜ਼ ਹੋ ਜਾਂਦੀ ਹੈ।
ਅੱਛਾ, ਤੁਸੀਂ ਐਜ਼ ਏ ਐਡਵੋਕੇਟ ਕਿਸ ਤਰ੍ਹਾਂ ਸੋਚਦੇ ਹੋ, ਦੇਖਦੇ ਹੋ ਕਿ ਜੋ ਵੀ ਕੁਝ ਮਿਲਿਆ, ਚਾਹੇ ਤੁਸੀਂ ਦਾਰੂ ਦੀ ਵੀ ਗੱਲਬਾਤ ਕੀਤੀ ਹੈ, ਕਿ ਕਿਹੜੀ ਕਿਹੜੀ ਧਾਰਾਵਾਂ ਉਹਨਾਂ 'ਤੇ ਲੱਗ ਸਕਦੀਆਂ ਨੇ ਤੇ ਕਿੰਨੇ ਸਮੇਂ ਦੇ ਲਈ ਉਹ ਅੰਦਰ ਜਾ ਸਕਦੇ ਨੇ ਤੇ ਜ਼ਮਾਨਤ ਬਾਰੇ ਕੀ ਕਹਿ ਸਕਦੇ ਹੋ?
ਜਿਹੜਾ ਤਾਂ ਪਹਿਲਾ ਹਿੱਸਾ ਹੈ ਕੇਸ ਦਾ, ਇੱਕ ਟਰੈਪ ਕੇਸ ਹੈ। ਟਰੈਪ ਕੇਸ ਹੁੰਦਾ ਹੈ ਜਦੋਂ ਕਿਸੇ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਫੜ ਫੜ ਲਿਆ ਜਾਂਦੇ ਹੈ। ਇਸ ਕੇਸ ਦੇ ਵਿੱਚ ਮੇਨ ਚੀਜ਼ ਇਹ ਆ ਰਹੀ ਹੈ ਕਿ ਜੂਰਿਸਡਿਕਸ਼ਨ ਚੰਡੀਗੜ੍ਹ ਦੀ ਬਣਾਈ ਹੈ ਉਹਨਾਂ ਨੇ ਕਿ ਅਸੀਂ ਟਰੈਪ ਚੰਡੀਗੜ੍ਹ ਲਈ ਕੀਤਾ ਤੇ ਸਾਰਾ ਕੁਝ ਕੀਤਾ, because Punjab ਦੇ ਵਿੱਚ ਸੀਬੀਆਈ ਦੀ ਜੂਰਿਸਡਿਕਸ਼ਨ ਨਹੀਂ ਸੀ। ਹੁਣ ਜਦੋਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਸਾਰਾ ਕੁਝ ਕਰ ਲਿਆ, ਰਿਕਾਰਡਿੰਗ ਕਰ ਲਈ, ਸਰਵੇਲੈਂਸ ਮਤਲਬ WhatsApp ਦੀ ਕਾਲਸ ਰਿਕਾਰਡ ਕਰ ਲਈਆਂ, ਅਫੀਸ਼ੀਅਲ ਨੰਬਰ ਤੋਂ ਕਾਲਸ ਹੋ ਰਹੀਆਂ, ਸੋ ਉਹਨਾਂ ਚੀਜ਼ਾਂ ਤੋਂ ਬਾਅਦ ਕੀ ਟਰਨ ਚੀਜ਼ਾਂ ਲੈਣਗੀਆਂ ਉਹ ਉਦੋਂ ਤੱਕ ਤਾਂ ਨਹੀਂ ਪਤਾ ਹੁੰਦਾ। ਪਰ ਟਰੈਪ ਦੇ ਵਿੱਚ ਡਿਮਾਂਡ ਔਰ ਐਕਸੈਪਟੈਂਸ ਹੋਣ ਤੋਂ ਬਾਅਦ ਕਿ ਇੱਕ ਨੇ ਪੈਸੇ ਮੰਗੇ, ਪੈਸੇ ਪਹੁੰਚਾਏ, ਪਹੁੰਚਾਉਂਦੇ ਹੋਏ ਦੀ ਵੀ ਤੁਸੀਂ ਫੁਟੇਜ ਲੈ ਲਈ ਔਰ ਕਾਲਸ ਵੀ ਰਿਕਾਰਡ ਕਰ ਲਈਆਂ ਸਾਰਾ, ਜਦੋਂ ਘਰ ਤੇ ਰੇਡ ਮਾਰ ਕੇ ਤੁਸੀਂ ਹੋਰ ਚੀਜ਼ਾਂ ਰਿਕਵਰ ਕਰਤੀਆਂ ਤੇ ਇੱਕ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਨ ਦੀ ਤਿਆਰੀ ਨਜ਼ਰ ਆਉਂਦੀ ਹੈ। ਮਤਲਬ ਜਿਹਨੂੰ ਕਹਿੰਦੇ ਆ ਅਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ, ਡੀਏ ਕੇਸ ਜਿਹਨੂੰ। ਉਸ ਤੋਂ ਬਾਅਦ ਇਨਕਮ ਟੈਕਸ ਤੇ ਐਨਫੋਰਸਮੈਂਟ ਡਾਇਰੈਕਟੋਰੇਟ, ਇਹਨਾਂ ਦਾ ਰੋਲ ਆ ਜਾਂਦਾ ਹੈ। ਪੰਜਾਬ ਪੁਲਿਸ ਕੋਲ ਐਕਸਾਈਜ਼ ਐਕਟ ਦੀ, ਜਿਹਦੇ 'ਚ ਹੁਣ ਕਹਿ ਰਹੇ ਆ ਪ੍ਰੈਸ ਦੇ ਵਿੱਚ ਕਿ ਆਰਮਸ ਐਕਟ ਵੀ ਐਡ ਹੋਊਗਾ, ਉਹ ਚੀਜ਼ਾਂ ਇਨਸੀਡੈਂਟਲ ਨੇ, ਉਹ ਚੀਜ਼ ਐਕਸਪੈਕਟਡ ਨਹੀਂ ਸੀ, ਉਹ ਹੋ ਗਈ। ਹੁਣ ਡਿਪਾਰਟਮੈਂਟਲ ਪ੍ਰੋਸੀਡਿੰਗ ਵੱਲ ਵੀ ਚੀਜ਼ ਜਾਣ ਦਾ ਖਤਰਾ ਹੈ ਕਿ ਡਿਪਾਰਟਮੈਂਟਲੀ ਭਾਵੇਂ ਸਸਪੈਂਡ ਕਰਤਾ ਹੈ ਪਰ ਪ੍ਰੋਸੀਡਿੰਗਸ ਹੋਣਗੀਆਂ, because allegations ਬਹੁਤ ਸੀਰੀਅਸ ਨੇ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਕੱਲ੍ਹ ਵੀ ਸੀਬੀਆਈ ਨੇ ਰੇਡ ਮਾਰੀ ਹੈ ਔਰ ਉਹਦੇ 'ਚ ਹੋਰ ਵੀ ਬਹੁਤ ਕੁਝ ਮਿਲਿਆ ਤੇ ਹੁਣ ਕਹਿੰਦੇ ਇੱਕ ਡਾਇਰੀ ਵੀ ਮਿਲੀ ਹੈ, ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਪੱਤੇ ਖੁੱਲ੍ਹ ਸਕਦੇ ਨੇ ਕਿ ਜਿਸ ਤਰੀਕੇ ਦੇ ਨਾਲ ਕਿ ਉਹਨਾਂ ਦੇ ਵਿੱਚ ਕਹਿੰਦੇ ਹੋਰ ਵੀ ਵੱਡੇ ਅਫਸਰਾਂ ਦੇ ਨਾਮ ਆਏ ਨੇ?
ਦੇਖੋ, ਨਾ ਤਾਂ ਜੇ ਆਉਣਗੇ, ਉਹਦਾ ਕਾਰਨ ਦੱਸਦਾ ਮੈਂ। ਫੋਰ ਐਗਜ਼ਾਮਪਲ, ਕੈਸ਼ ਰਿਕਵਰ ਹੋਇਆ ਆਫੀਸਰ ਕੋਲ ਤਾਂ ਕੈਸ਼ ਹੈ ਨਹੀਂ, ਜਾਂ ਤਾਂ ਕੋਈ ਫੈਮਿਲੀ ਬਿਜ਼ਨਸ ਰਨ ਕਰ ਰਹੀ ਹੈ, ਉਹ ਕੋਈ ਫੈਮਿਲੀ ਮੈਂਬਰ ਰਨ ਕਰ ਸਕਦਾ। ਜੇ ਕਿਸੇ ਫੈਮਿਲੀ ਮੈਂਬਰ ਦੇ ਬਿਜ਼ਨਸ ਦੇ ਪੈਸੇ ਹੈ, ਉਹ ਐਕਸਪਲੇਨ ਕਰਨਗੇ। ਜੇ ਫੈਮਿਲੀ ਮੈਂਬਰ ਦੇ ਨਹੀਂ ਹੈ, ਕਿਸੇ ਦੋਸਤ ਨੇ ਪੈਸੇ ਰੱਖਤੇ ਘਰ ਕਿ ਜੀ ਮੈਂ ਬਾਹਰ ਚੱਲਿਆ, ਐਗਜ਼ਾਮਪਲ ਲੈ ਰਿਹਾ ਹਾਈਪੋਥੈਟੀਕਲ, ਮੈਨੂੰ ਕੋਈ ਸੱਚਾਈ ਨਹੀਂ ਪਤਾ, ਤੇ ਉਹ ਆਫੀਸਰ ਵਾਸਤੇ ਫੇਰ ਪ੍ਰੋਬਲਮ ਹੋ ਗਈ ਕਿ ਆਫੀਸਰ ਕੀ ਕਹਿ ਸਕਦਾ ਕਿ ਜੀ ਮੈਨੂੰ ਪਤਾ ਸੀ ਮੇਰੇ ਘਰ ਦੋਸਤ ਕੀ ਰੱਖ ਕੇ ਜਾ ਰਿਹਾ, ਇੰਨਾ ਕੈਸ਼ ਰੱਖ ਰਿਹਾ, ਮੈਂ ਕਿਉਂ ਅਲਾਉ ਕਰਤਾ? ਜੇ ਮੈਨੂੰ ਨਹੀਂ ਪਤਾ ਸੀ ਕੀ ਰੱਖਿਆ, ਫਿਰ ਜਿਹਨੇ ਰੱਖਿਆ ਉਹਦੀ ਲਾਇਬਿਲਿਟੀ। ਕਿਉਂਕਿ ਮੰਨ ਲਓ ਮੈਨੂੰ ਕੋਈ ਦੋਸਤ ਕਵੇ ਮੈਂ ਆਹ ਸਮਾਨ ਰੱਖਣਾ, ਤੁਹਾਨੂੰ ਕੋਈ ਦੋਸਤ ਕਵੇ ਕਿ ਯਾਰ ਮੈਂ ਬਾਹਰ ਜਾਣਾ ਹੈ, ਆਪਦੇ ਘਰ ਰੱਖੋ, ਤੁਸੀਂ ਪਹਿਲੀ ਚੀਜ਼ ਆ ਪੁੱਛੋਗੇ ਵੀ ਇਹੋ ਜਿਹਾ ਕੀ ਹੈ ਕਿ ਤੂੰ ਆਪਦੇ ਘਰ ਨਹੀਂ ਰੱਖ ਕੇ ਜਾ ਸਕਦਾ?
ਸੋ ਉਹ ਐਕਸਪਲੇਨੇਸ਼ਨਸ ਇੱਕ ਸੀਨੀਅਰ ਆਫੀਸਰ ਵਾਸਤੇ ਮੁਸ਼ਕਿਲ ਹੋ ਜਾਂਦੀਆਂ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਸਰ ਇਹ ਗੱਲਾਂ ਕਰਦੀ ਸੀ ਕਿ ਅਸੀਂ ਕਰਪਸ਼ਨ ਬੰਦ ਕਰ ਦਿਆਂਗੇ, ਪਰ ਜਦ ਇੱਕ ਵੱਡਾ ਅਧਿਕਾਰੀ ਇੱਦਾਂ ਦਾ ਕੰਮ ਕਰੇ, ਕਿਤੇ ਨਾ ਕਿਤੇ ਪੰਜਾਬ 'ਤੇ ਵੀ ਇੱਕ ਦਾਗ ਲੱਗਦਾ ਹੈ, ਕਿਤੇ ਨਾ ਕਿਤੇ ਬੋਲ ਮਾਰਦੇ ਨੇ ਕਿ ਯਾਰ ਕਿ ਤੇ ਉਹ ਤਾਂ ਕਹਿੰਦੇ ਸੀ ਸਰਕਾਰਾਂ ਕਿ ਅਸੀਂ ਖਤਮ ਕਰ ਦਿਆਂਗੇ, ਕਿ ਉਹਨਾਂ ਦੇ ਅਧਿਕਾਰੀ ਇੱਦਾਂ ਕਰਪਸ਼ਨ ਯਾਨੀ ਉਹ ਕਰ ਲੈ ਰਹੇ ਨੇ, ਚਲਾ ਰਹੇ ਨੇ।
ਵੇਖੋ, ਸਰਕਾਰ ਵੱਲੋਂ ਤਾਂ ਜਿੰਨੇ ਵੀ ਇਹਨਾਂ ਨੇ FIRs register ਕੀਤੀਆਂ PC act ਦੇ ਅੰਡਰ, ਉਹ ਅੱਜ ਕਿੱਥੇ ਨੇ, ਪਬਲਿਕ ਦੇ ਸਾਹਮਣੇ ਇਹ ਚੀਜ਼ਾਂ। ਮੈਂ ਕਿਸੇ ਵੀ ਗਵਰਨਮੈਂਟ ਦੇ ਖਿਲਾਫ ਨਹੀਂ ਹਾਂ, ਮੈਂ ਕਿਸੇ ਦੇ ਵੀ ਨਾਲ ਨਹੀਂ ਹਾਂ। ਮੇਰੀ ਤਾਂ ਇੱਕ as an independent lawyer ਮੈਂ ਗੱਲ ਕਰ ਰਿਹਾ। ਜਦੋਂ ਆਪਾਂ ਲਾਅ ਦੀ ਗੱਲ ਕਰਦੇ ਹਾਂ, ਸਾਨੂੰ ਇੱਕੋ ਹੀ ਚੀਜ਼ ਦੇਖਣੀ ਹੁੰਦੀ ਹੈ ਕਿ ਸਰਕਾਰ ਦੀ ਮਨਸ਼ਾ ਹੈ ਜਾਂ ਨਹੀਂ ਹੈ, ਸਾਨੂੰ ਉਹਦੇ ਤੇ ਡਿਪੈਂਡ ਨਹੀਂ ਕਰਨਾ। ਉਸੇ ਤਰ੍ਹਾਂ ਜਦੋਂ ਮੈਂ ਤੁਹਾਨੂੰ ਗੱਲ ਦੱਸ ਰਿਹਾ ਕਿ ਸਰਕਾਰ ਕਰਪਸ਼ਨ ਕਰਨਾ ਚਾਹੁੰਦੀ ਹੈ ਖਤਮ ਜਾਂ ਨਹੀਂ ਕਰਨਾ ਚਾਹੁੰਦੀ, ਉਹ ਸਰਕਾਰ ਨੂੰ ਪਤਾ ਹੈ। CBI ਨੇ ਟਰੈਪ ਲਾ ਕੇ ਇੱਕ ਆਫੀਸਰ ਨੂੰ ਫੜ ਲਿਆ, ਇੰਨਾ ਕੈਸ਼ ਰਿਕਵਰ ਕਰ ਲਿਆ, ਸਰਕਾਰ ਨੂੰ ਪਤਾ ਨਹੀਂ ਸੀ। ਹੁਣ ਗੱਲ ਇਹ ਆਉਂਦੀ ਹੈ ਕਿ ਸਰਕਾਰ ਦਾ ਹੁਣ ਸਟੈਂਡ ਕੀ ਹੈ। ਜੇ ਹੁਣ ਉਹ ਕਹਿੰਦੇ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਖੋਲ ਰਹੇ ਹਾਂ, ਇਹਦਾ ਮਤਲਬ ਉਹ ਇਹ ਮੰਨ ਰਹੇ ਹੈ ਕਿ ਸਾਨੂੰ ਨਹੀਂ ਪਤਾ ਸੀ ਔਰ ਆਫੀਸਰ ਗਿਲਟੀ ਹੈ।
ਪਰ ਬਹੁਤ ਸਾਰੀਆਂ ਗੱਲਾਂ ਇਹ ਵੀ ਹੁੰਦੀਆਂ ਨੇ, ਕਹਿੰਦੇ ਕਿ ਕੈਸ਼ ਤਾਂ ਜ਼ਿਆਦਾ ਮਿਲਿਆ ਸੀ ਪਰ ਅੰਦਰ ਖਾਤੇ ਕਹਿੰਦੇ ਕਿ ਘੱਟ ਦੱਸਿਆ ਗਿਆ। ਤੇ ਇਹ ਵੀ ਗੱਲਾਂ ਹੁੰਦੀਆਂ ਨੇ ਕਿ ਜਿਸ ਤਰ੍ਹਾਂ ਆਪਾਂ ਉਹਦੇ 'ਚ ਹੀ ਐਡ ਕਰਾਂਗੇ ਕਿ ਪੰਜਾਬ ਦੇ ਅੱਜ ਜੇ ਸਰਕਾਰਾਂ ਦੀ ਗੱਲ ਕਰ ਲਈਏ ਕਿ ਬਹੁਤ ਸਾਰੇ ਯਾਨੀ ਅਫਸਰਾਂ ਤੋਂ ਪੈਸੇ ਲਏ ਜਾਂਦੇ ਨੇ ਕਿ ਸਾਨੂੰ ਮੰਥਲੀ ਇੰਨਾ ਦਿੱਤਾ ਜਾਵੇ, ਇਸ ਕਰਕੇ ਕਿਤੇ ਦਬਾਅ ਤਾਂ ਨਹੀਂ ਪਾਇਆ ਜਾਂਦਾ ਕਿ ਅਫਸਰਾਂ 'ਤੇ ਉਹਨਾਂ ਨੂੰ ਰਿਸ਼ਵਤ ਲੈਣੀ ਪੈਂਦੀ ਹੈ?
ਪੈਸੇ ਫੜੇ ਗਏ ਔਰ ਘੱਟ ਦਿਖਾਏ, ਇਹ ਮੈਨੂੰ ਨਹੀਂ ਯਕੀਨ ਗੱਲ ਤੇ। ਇਹ ਮਤਲਬ ਮੈਂ ਨਹੀਂ ਕਿਤੇ ਸੁਣੀ, ਜੇ ਕਿਤੇ ਮੀਡੀਆ 'ਚ ਆਈ ਹੋਵੇ, because CBI ਪੈਸੇ ਕਿਉਂ ਘੱਟ ਕਰੂਗੀ? ਮਤਲਬ CBI ਨੂੰ ਕੀ ਮਿਲਣਾ ਪੈਸੇ ਘੱਟ ਕਰਕੇ?
ਯਾਨੀ ਗੱਲਾਂ ਉੱਦਾਂ ਹੋ ਰਹੀਆਂ ਨੇ ਅੰਦਰ ਖਾਤੇ ਜਿਹੜੀ ਕਰੇ।
CBI ਨੇ ਟਰੈਪ ਕੀਤਾ ਹੈ, CBI ਨੇ ਪੈਸੇ ਰਿਕਵਰ ਕੀਤੇ ਹੈ, ਤੇ CBI ਪੈਸੇ ਜੇ ਜ਼ਿਆਦਾ ਰਿਕਵਰ ਕੀਤੇ ਹੈ ਤੇ ਘੱਟ ਕਿਉਂ ਸ਼ੋਅ ਕਰੂਗੀ? ਉਹਨਾਂ ਦਾ ਆਪਦਾ ਕੇਸ ਫਾਲ ਕਰੂਗਾ। CBI ਨੂੰ ਇੰਨਾ ਤਾਂ ਪਤਾ ਹੈ ਕਿ CBI ਨੇ ਇੱਕ ਬਹੁਤ ਸੀਨੀਅਰ ਆਫੀਸਰ ਨੂੰ ਅਰੈਸਟ ਕੀਤਾ ਹੈ, ਤੇ ਉੱਥੇ ਉਹ ਕੇਸ ਤਗੜਾ ਰੱਖਣਾ ਚਾਹਣਗੇ ਕਿ ਆਪਦੀ ਬੇਇੱਜ਼ਤੀ ਕਰਾਉਣੀ ਚਾਹਣਗੇ? ਸੋ ਜੇ ਕੈਸ਼ ਜ਼ਿਆਦਾ ਮਿਲਿਆ, ਉਹ ਗਾਇਬ ਕਿਉਂ ਕਰਨਗੇ? ਆਬਵੀਅਸਲੀ ਗੱਲ ਹੈ ਕਿ ਉਹਨਾਂ ਨੇ ਜਿੰਨਾ ਰਿਕਵਰ ਕੀਤਾ ਹੈ ਉਹ ਪੂਰਾ ਐਗਜ਼ੈਕਟਲੀ ਸ਼ੋਅ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਇੱਕ ਸੀਨੀਅਰ ਆਫੀਸਰ ਦਾ ਮਤਲਬ ਕੇਸ ਹੈ। ਸੋ ਇਸ ਕਰਕੇ ਕੋਈ ਵੀ ਚੂਕ ਰਹਿ ਗਈ ਤੇ it will be ਅ ਮਤਲਬ CBI ਲਈ ਵੈਰੀ ਹਿਊਮਿਲੇਟਿੰਗ ਚੀਜ਼ ਹੈ। ਇੱਕ CBI ਵਾਸਤੇ ਬੜੀ ਉਹਨਾਂ ਨੂੰ ਸ਼ਰਮਿੰਦਗੀ ਫੇਸ ਕਰਨੀ ਪਊਗੀ ਪਬਲਿਕ 'ਚ, ਲਾਸ ਆਫ ਫੇਸ ਹੋਊਗਾ ਕਿ ਵੀ ਇੰਡੀਆ ਦੀ ਪ੍ਰੀਮੀਅਰ ਇਨਵੈਸਟੀਗੇਟਿੰਗ ਏਜੰਸੀ ਹੈ ਔਰ ਇੱਕ ਕੇਸ ਨੂੰ ਆਪਦੇ ਚੰਗੀ ਤਰ੍ਹਾਂ ਉਹ ਇਨਵੈਸਟੀਗੇਟ ਨਹੀਂ ਕਰ ਸਕੇ।
ਅੱਛਾ, ਜਿਸ ਤਰ੍ਹਾਂ ਸਰ ਤੁਸੀਂ ਦੇਖਦੇ ਹੀ ਹੋ ਕਿ ਅਕਸਰ ਦੇਖਿਆ ਜਾਂਦਾ ਅੱਜ ਪੰਜਾਬ ਦੇ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ, ਚਾਹੇ ਇਨਕਾਊਂਟਰਾਂ ਦੀ ਗੱਲ ਕਰ ਲਈਏ, ਬਹੁਤ ਸਾਰੇ ਯਾਨੀ ਕਹਿੰਦੇ ਨੇ ਕਿ ਫੇਕ ਪਰਚੇ ਹੋ ਜਾਂਦੇ, ਕਿਸ ਤਰ੍ਹਾਂ ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਫੇਕ ਪਰਚੇ ਤਾਂ ਉਹੀ ਗੱਲ ਹੈ, ਪੁਲਿਸ ਨੇ ਕਰਤੇ।
ਮਲਟੀਪਲ ਇਨਕੁਆਇਰੀਜ਼ ਦਾ ਇਸ਼ੂ ਵੀ ਇੱਥੇ ਰਿਹਾ ਹੈ, ਕਿਉਂਕਿ ਉਹਨਾਂ ਚੀਜ਼ਾਂ 'ਚੋਂ ਹੀ ਪੰਜਾਬ ਪੁਲਿਸ ਦੇ ਆਫੀਸਰਸ ਕੁਝ ਪੈਸੇ ਬਣਾ ਰਹੇ ਹੈ ਕਿ ਪਰਚਾ ਦੇ ਦਿਓ, ਰਿਕਵਰੀ ਏਜੰਟ ਵਾਂਗੂ ਐਕਟ ਕਰੋ ਜਾਂ ਅਗਲੇ ਨੂੰ ਕਹੋ ਕਿ ਅੱਛਾ, ਅਸੀਂ ਪਰਚਾ ਨਹੀਂ ਦੇਵਾਂਗੇ। ਉਹ ਚੀਜ਼ਾਂ ਤਾਂ ਪੰਜਾਬ ਪੁਲਿਸ ਦੇ ਵਿੱਚ, ਪੰਜਾਬ ਪੁਲਿਸ ਦੇ ਬਹੁਤ ਸੀਰੀਅਸ ਐਲੀਗੇਸ਼ਨਸ ਉਸ ਚੀਜ਼ ਦੇ, ਝੂਠੇ ਪਰਚੇ ਦੇਣ ਦੇ ਔਰ ਜੈਨੂਇਨ ਪਰਚੇ ਨਾ ਰਜਿਸਟਰ ਕਰਨ ਦੇ, ਇਹ ਤਾਂ ਪੰਜਾਬ ਪੁਲਿਸ ਤੇ ਬਹੁਤ ਦੇਰ ਤੋਂ ਐਲੀਗੇਸ਼ਨਸ ਲੱਗ ਰਹੇ ਹੈ। ਜੇ ਤੁਸੀਂ ਦੇਖੋ ਤੇ ਸਭ ਤੋਂ ਜ਼ਿਆਦਾ 156(3) ਦੇ ਅੰਡਰ CrPC ਦੇ ਜਿਹੜੀਆਂ ਪਟੀਸ਼ਨਸ, ਐਪਲੀਕੇਸ਼ਨਸ ਪੈਂਦੀਆਂ ਸੀ ਥੱਲੇ ਡਿਸਟ੍ਰਿਕਟ ਕੋਰਟ 'ਚ, ਉਹ ਇਸੇ ਤੇ ਹੀ ਪਈਆਂ, ਜਾਂ ਹਾਈ ਕੋਰਟ ਜਿਹੜੀਆਂ ਪਈਆਂ ਫॉर ਰਜਿਸਟ੍ਰੇਸ਼ਨ ਆਫ FIR, ਉਹ ਇਸੇ ਤੇ ਪਈਆਂ ਕਿ ਜੈਨੂਇਨ ਕੇਸਿਸ ਦੇ ਵਿੱਚ FIR ਨਹੀਂ ਰਜਿਸਟਰ ਕਰ ਰਹੇ ਔਰ ਜਿੱਥੇ ਬਣਦੀ ਨਹੀਂ ਉੱਥੇ ਰਜਿਸਟਰ ਕਰ ਦੇਣੀ ਹੈ।
ਤੁਹਾਨੂੰ ਲੱਗਦਾ ਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਸਹੀ ਤਰੀਕੇ ਦੇ ਨਾਲ ਆਪਣਾ ਯਾਨੀ ਕੰਮ ਨਹੀਂ ਕਰਦੀ ਹੈਗੀ, ਇਸ ਕਰਕੇ ਵੱਡੇ ਵੱਡੇ ਧਰਨੇ ਲੱਗੇ ਹੋਏ ਨੇ, ਅੱਜ ਲੋਕ ਸੜਕਾਂ ਤੇ ਉਤਰੇ ਹੋਏ ਨੇ?
ਦੇਖੋ, ਕਿਤੇ ਵੀ ਆ ਕਹਿਣਾ ਕਿ ਟੋਟੈਲਿਟੀ 'ਚ ਫੇਲ ਹੈ, ਉਹ ਤਾਂ ਨਹੀਂ ਹੁੰਦਾ। ਚੰਗੇ ਅਫਸਰ ਅੱਜ ਵੀ ਹੈਗੇ ਹੈ, ਮਾੜੇ ਵੀ ਹੈਗੇ ਹੈ। ਚੰਗੇ ਕੰਮ ਕਰ ਰਹੇ ਹੈ, ਮਾੜੇ ਆਪਦਾ ਕੰਮ ਕਰ ਰਹੇ ਹੈ। ਪਰ ਗੱਲ ਇਹ ਹੁੰਦੀ ਹੈ ਕਿਹਦਾ ਕਿੱਥੇ ਪੇਚਾ ਪਿਆ ਹੋਇਆ। ਜੇ 100% ਪੰਜਾਬ ਪੁਲਿਸ ਖਰਾਬ ਹੁੰਦੀ ਤੇ ਇੱਥੇ ਦਾ ਪਬਲਿਕ ਹਰ ਡਿਸਟ੍ਰਿਕਟ ਦੇ ਵਿੱਚ ਸੜਕਾਂ ਤੇ ਬੈਠੀ ਹੁੰਦੀ, ਚੰਡੀਗੜ੍ਹ ਦੇ ਵਿੱਚ ਧਰਨੇ ਦੇਤੇ ਹੁੰਦੇ, 9 ਸੈਕਟਰ DG headquarter ਤੱਕ ਕੋਈ ਨਾ ਜਾਣ ਦਿੰਦਾ। ਸੋ ਇਸ ਕਰਕੇ ਚੰਗੇ ਅਫਸਰ ਵੀ ਹੈਗੇ ਆ, ਮਾੜੇ ਵੀ ਹੈਗੇ ਆ। ਜਿੱਥੇ ਮਾੜੇ ਆ, ਪਬਲਿਕ ਧਰਨਿਆਂ ਤੇ ਬੈਠੀ ਹੈ। ਹੁਣ ਆਹ ਪਟਿਆਲਾ ਪੁਲਿਸ ਨੇ ਜੋ ਕੀਤਾ ਸੀ ਐਨਕਾਊਂਟਰ ਵਾਲੀ ਚੀਜ਼, ਤੇ CBI ਕੋਲੋਂ ਕੇਸ ਗਿਆ ਫਾਈਨਲੀ। ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਕਿਤੇ ਵੀ ਚੰਗੇ ਖਤਮ ਹੋ ਗਏ, ਸਿਰਫ ਮਾੜੇ ਹੀ ਬਚੇ, ਉਹ ਚੀਜ਼ ਨਹੀਂ ਹੈ। ਚੀਜ਼ਾਂ ਹੈ, ਰੇਸ਼ੋ ਵੱਧਦੀ ਰਹਿੰਦੀ ਹੈ, ਘਟਦੀ ਰਹਿੰਦੀ ਹੈ। ਜਿੱਥੇ ਜਿੱਥੇ ਕੋਈ ਚੀਜ਼ ਗਲਤ ਹੁੰਦੀ ਹੈ, ਰੱਬ ਆਪੇ ਹੀ ਤਰੀਕਾ ਕਰਦਾ। ਹੁਣ CBI ਦਾ ਟਰੈਪ, ਮੇਰਾ ਨਹੀਂ ਖਿਆਲ ਪੰਜਾਬ 'ਚ ਕਿਸੇ ਨੇ ਸੋਚਿਆ ਸੀ ਕਿ CBI ਦਾ ਟਰੈਪ ਲੱਗੂਗਾ। ਟਰੈਪ ਲੱਗ ਗਿਆ, ਹੁਣ ਚੀਜ਼ਾਂ ਸਾਹਮਣੇ ਆ ਗਈਆਂ। ਪੰਜਾਬ ਸਰਕਾਰ ਨੂੰ ਨਹੀਂ ਵੀ ਪਤਾ ਸੀ, ਹੁਣ ਪਤਾ ਲੱਗ ਗਿਆ।
ਲਾਸਟ ਸਵਾਲ ਲਵਾਂਗੇ ਸਰ, ਜਿਸ ਤਰ੍ਹਾਂ ਦੇਖਦੇ ਹਾਂ ਕਿ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੁੱਲਰ ਸਾਹਿਬ ਦੀਆਂ ਹੋਰ ਵੀ ਮੁਸੀਬਤਾਂ ਅੱਗੇ ਵੱਧ ਸਕਦੀਆਂ ਨੇ?
ਸਰ, ਇੰਨੇ ਕੇਸਿਸ ਤੋਂ ਬਾਅਦ ਮੁਸੀਬਤ ਤਾਂ ਵੱਧਦੀ ਹੈ। ਹੁਣ ਇਨਕਮ ਟੈਕਸ ਤੇ ED ਵੀ ਪਿਕਚਰ 'ਚ ਆਉਣਗੀਆਂ। CBI ਵੈਸੇ ਵੀ ਇੱਕ ਪ੍ਰੀਮੀਅਰ ਇਨਵੈਸਟੀਗੇਟਿਵ ਏਜੰਸੀ ਹੋਣ ਕਰਕੇ ਜਿੱਥੇ ਇਹ ਸ਼ਿਕੰਜਾ ਕੱਸਦੇ ਹੈ, ਬੰਦੇ ਨੂੰ ਵੈਸੇ ਵੀ ਨਿਕਲਣਾ ਔਖਾ ਹੁੰਦਾ ਹੈ। ਇਸ ਕੇਸ ਦੇ ਵਿੱਚ ਦੋ FIR CBI ਵੱਲੋਂ ਆਉਣੀ ਹੈ, ਇੱਕ ਤਾਂ ਹੋ ਚੁੱਕੀ ਹੈ, ਦੂਜੀ ਉਹ ਡਿਸਪ੍ਰੋਪੋਰਸ਼ਨੇਟ ਐਸੈਟਸ ਦੀ। ਫਿਰ ਜੇ ED ਔਰ ਇਨਕਮ ਟੈਕਸ ਕੋਲ ਜਾਂਦਾ ਹੈ, ਉੱਥੇ ਵੀ। ਸੋ ਉਸ ਤੋਂ ਇਲਾਵਾ ਜਿਵੇਂ ਇਹ ਹੋ ਗਿਆ ਐਕਸਾਈਜ਼ ਐਕਟ ਦੇ ਅੰਡਰ ਕੀਤਾ ਹੈ, ਮਤਲਬ ਉਹ ਚੀਜ਼ਾਂ ਫਿਰ ਸੌਖੀਆਂ ਨਹੀਂ ਰਹਿੰਦੀਆਂ ਕਿ ਐਕਸਾਈਜ਼ ਐਕਟ ਦੇ ਵਿੱਚ ਵੀ ਸਿਰਫ ਫਾਈਨ ਲਾ ਕੇ ਛੱਡ ਦਿਓ। ਉਹ ਕਿਉਂਕਿ ਇੱਕ ਆਫੀਸਰ ਹੈ ਔਰ ਇੰਨੀ ਸੀਰੀਅਸ ਚੀਜ਼ਾਂ ਆ ਰਹੀਆਂ, ਉਹਦੇ 'ਚ ਵੀ ਪੰਗਾ ਪੈਂਦਾ ਕਿ ਜੇ ਲਿਕਰ ਹੈ ਤਾਂ ਕਿਹੜੀ ਲਿਕਰ ਰਿਕਵਰ ਹੋਈ ਹੈ, because CBI ਨੇ ਉਹਦਾ ਪੂਰਾ ਲਿਸਟ ਬਣਾਈ ਹੋਣੀ ਹੈ, ਰਿਕਵਰੀ ਮੈਮੋ ਦੇ ਵਿੱਚ ਸਾਰਾ ਹੋਣਾ। ਸੋ ਉਹਦੇ ਵਿੱਚ ਆਊਗਾ ਜੀ ਕਿਹੜੀ ਸੀ, ਜੇ ਕੋਈ ਫੋਰਨ ਲਿਕਰ ਹੈ ਕਿ ਨਹੀਂ, ਰੱਖ ਸਕਦੇ ਸੀ ਕਿ ਨਹੀਂ, ਜੇ ਮਹਿੰਗੀ ਲਿਕਰ ਹੈ ਕਿੱਥੋਂ ਆਈ, ਕੌਣ ਦੇ ਕੇ ਗਿਆ, ਕੀ ਉਹ ਗਿਫਟ ਲੈ ਸਕਦੇ ਸੀ ਆਲ ਇੰਡੀਆ ਸਰਵਿਸ ਰੂਲਸ ਦੇ under, All India Services Conduct Rules ਦੇ ਅੰਡਰ। ਉਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਆ ਜਾਣਗੀਆਂ।
ਸੋ ਜੇ ਅਸੀਂ ਉਹਨਾਂ ਚੀਜ਼ਾਂ ਨੂੰ ਕੰਸੀਡਰ ਕਰੀਏ, ਸੋ ਮੁਸ਼ਕਿਲਾਂ ਬਹੁਤ ਜ਼ਿਆਦਾ ਵੱਧ ਸਕਦੀਆਂ। ਅਜੇ ਫੈਮਿਲੀ ਵੱਲੋਂ ਜਵਾਬ ਆਉਣਾ, ਉਸ ਤੋਂ ਬਾਅਦ ਡਿਟਰਮਿਨ ਹੋਊਗਾ ਕਿ ਇਹ ਚੀਜ਼ ਕੀ ਸ਼ੇਪ ਲੈ ਰਹੀ ਹੈ, ਕਿਹੜੀਆਂ ਚੀਜ਼ਾਂ ਦਾ ਉਹਨਾਂ ਕੋਲ ਜਵਾਬ ਹੈ, ਕਿਹੜੀਆਂ ਚੀਜ਼ਾਂ ਦਾ ਨਹੀਂ ਹੈ।
ਸੋ thank you sir, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
Thank you.
ਸੋ ਇਹ ਸੀ ਜੀ ਆਪਣੇ ਨਾਲ ਸੀਨੀਅਰ ਐਡਵੋਕੇਟ ਪ੍ਰਦੀਪ ਸਿੰਘ ਵਿਰਕ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਮਸਲਿਆਂ ਤੇ ਅਤੇ DIG ਭੁੱਲਰ ਦੇ ਬਾਰੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ। ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।